ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਗੱਭਣਾਂ ਤੇ ਇੱਕ ਬੱਚੇ ਦੇ ਬਿਨਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੇ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਪਰਸੋਂ ਵਾਲਾ ਵੇਖ ਗਿਆ।
ਠੀਕ, ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਤੇ ਬਹੁਤ ਆਏ ਜੀ।
ਠੀਕ ਹੈ, ਅੱਜ ਗੱਭਣਾਂ ਲਿਆਂਤੀਆਂ ਸਾਰੀਆਂ ਹੀ?
ਹਾਂਜੀ ਹਾਂਜੀ, ਇੱਕ ਤੋਕੜ ਜੇ ਤੇ ਤਿੰਨ ਗੱਭਣਾਂ ਜੀ।
ਪਾ ਹੌਲੇ ਹੀ ਅੱਜ ਫਿਰ?
ਹਾਂਜੀ, ਭਾ ਹੌਲੇ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ ਜਿਹੜੇ ਆ ਦੇਖ ਸਕਦੇ, ਕਾਫੀ ਸੋਹਣੀ ਵੈੜ ਆ।
ਹਾਂਜੀ ਹਾਂਜੀ। ਐ ਸ਼ਹਿਰ ਜੇ ਵੇਲੋ ਵੀਰ ਜੀ।
ਕਿੰਨਾ ਕੁ ਦੁੱਧ ਚਵਾ ਵੀਰ ਜੀ ਇਹ?
ਵੀਰ ਜੀ, ਇਹ ਚਵਾਊਗੀ ਕੋਈ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਆ, ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ ਹਾਂਜੀ। ਟਾਈਮ ਵੀਰ ਜੀ ਹਜੇ ਖੜਦੀ ਜਾ। ਵੇਖੋ ਵੀਰ ਜੀ, ਥਣ ਵੇਖੋ ਕਿੰਜ ਵੱਛੀ ਦੇ ਵਿੱਚ ਵਿੱਚ ਤੇ ਲੱਗਾ, ਤਿਆਰ ਸੋਹਣੀ ਹੁੰਦੀ ਆ। ਹਾਂ ਹਾਂ ਹਾਂਜੀ ਹਾਂਜੀ।
ਮਤਲਬ ਕੰਪੈਕਟ ਜੇ ਹਵਾਨਾ ਤਿਆਰ ਕਰਨਾ ਕਿੰਨੇ?
ਐਂ ਘੁਮਾ ਦੋ ਨਾ, ਫੇਰ ਘੁਮਾ ਦੋ।
ਬਾਕੀ ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਚੰਗੀ ਆ।
ਪਹਿਲਣ ਵੱਛੀ ਜੀ।
ਲੈ ਜਾਓ ਜੀ, ਕੋਈ ਨਹੀਂ, ਲੈ ਜਾਓ ਘੁਮਾ ਕੇ ਥੋੜਾ ਜਿਹਾ।
ਇੱਕ ਮਿੰਟ ਰਹਿਣ ਦੇ। ਆ ਵੀਰ ਜੀ, ਮਾਰੋ ਇੱਧਰ,
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ
ਠੰਡੀ ਧੀਰੀ ਵੀਰ ਜੀ।
ਇੱਧਰ ਮਾਰੋ।
ਆਹ ਦੇਖ ਸਕਦੇ ਜੀ।
ਦੇਖੋ ਥਣ ਵੱਛੀ ਦੇ, ਕਿੱਡਾ ਸੋਹਣਾ ਥਣ ਹੈ ਵੱਛੀ ਦੇ।
ਠੀਕ ਆ ਜੀ, ਲੈ ਜਾਓ ਜੀ, ਲੈ ਜਾਓ। ਬੰਦ ਵੀਰ ਜੀ, ਅੰਦਰ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ।
ਆਹ ਵੇਖੋ ਵੀਰ ਜੀ, ਬੋਦੀ ਬਾਦੀ ਵੇਖੋ।
ਹਾਂਜੀ,
ਬਾਕੀ ਵੈੜ ਬਰੀਡ ਚ ਆ, ਐਰ ਸ਼ਹਿਰ ਆ।
ਫੈਟ ਵੀ ਚੰਗੀ ਆਈ ਜਾਊਗੀ ਜੀ।
ਹਾਂਜੀ ਹਾਂਜੀ, ਬਾਕੀ ਵਜਨ ਵਜੂਦ ਚ ਪੂਰੀ ਵੈੜ, ਥੋੜੀ ਜਾਨ ਚ ਆ ਵੈੜ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਥਣ ਵੀਰ ਜੀ ਬੜੀ ਵਿਰਲਾ ਤੇ ਆ ਵੱਛੀ ਦਾ, ਤਿਆਰ ਸੋਹਣੀ ਹੁੰਦੀ ਆ ਵੱਛੀ।
ਠੀਕ ਆ, ਚੰਗੀ ਭਰੂਗੀ ਸੂਣ ਤੱਕ।
ਹਾਂਜੀ ਹਾਂਜੀ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਇਹਦਾ ਜਾਇਜ਼ ਹੀ ਕਰ ਦਈਏ, ਤੁਹਾਨੂੰ ਪਤਾ ਇਹ ਥੋੜੀ ਚੀਜ਼ ਘੱਟ ਲੱਭਦੀ ਜੇ।
ਕਿੰਨਾ? ਹਾਂਜੀ ਹਾਂਜੀ,
ਮੁੱਲ ਦੇ ਵਿੱਚ ਹੀ ਵੱਛੀ ਪੰਤਾਲੀ ਹਜ਼ਾਰ ਰੁਪਈਆ ਵੀ ਕਰਾਉਂਦੀ ਤੇ ਪੰਜਾਹ ਵੀ ਕਰਾਉਂਦੀ, ਪਰ ਆਪਾਂ ਜਾਇਜ਼ ਹੀ ਕਰ ਦਈਏ ਕਿ ਮੁੱਲ ਕਰਨ ਨੂੰ ਜੀ ਚਾਲੀ ਹਜ਼ਾਰ ਰੁਪਈਆ ਕਰੀਏ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਦੇ ਦਾਂਗੇ।
ਅੱਛਾ, ਕਿੰਨਾ? ਅਠੱਤੀ ਹਜ਼ਾਰ ਦੀ ਦੇ ਦੋਗੇ? ਮੌਕੇ ਤੇ ਹੋਰ ਕਰ ਦੋਗੇ ਮਾਨ?
ਮੌਕੇ ਤੇ ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ, ਮਾਨਤਾਨ ਮੌਕੇ ਤੇ ਕਰ ਦਾਂਗੇ ਵੀਰ ਜੀ।
ਚਲੋ ਕੋ ਫੋਨ ਲਾਵੇ ਹਨਾ।
ਹਾਂਜੀ, ਫੋਨ ਲਾਵੇ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਹੈਗੀ ਦੂਸਰੇ ਨੰਬਰ ਤੇ, ਇਹ ਕਿੰਨਾ ਕੁ ਲੈ ਜੂ ਟਾਈਮ ਵਧੀਆ ਜੀ?
ਵੇਲੋ ਕਲਰ ਅੱਜ ਚੁਣ ਚੁਣ ਕੇ ਲੈਂਦੇ ਜੇ ਕਿ ਨਹੀਂ?
ਠੀਕ ਆ, ਅੱਜ ਤੇ
ਹਾਂਜੀ,
ਗਰੈਂਡੋ
ਅੱਜ ਉਹੋ ਜਿਹੇ ਰੰਗ ਆ ਜਿਹੜੇ ਬੜੇ ਘੱਟ ਲੱਭਦੇ ਆ।
ਹਾਂਜੀ ਹਾਂਜੀ
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਚਵਾਈ ਜਾਊਗੀ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ। ਘਰ ਵਾਲਿਆਂ ਦੇ ਵੀ ਆਪਾਂ ਪਿਛਲੇ ਸੂਏ ਚੋਇਆ ਤੇਰਾਂ ਚੌਦਾਂ ਕਿਲੋ ਦੁੱਧ, ਤੇ ਆਪਾਂ ਆਨੇ ਵੀ ਬਾਰਾਂ ਕਿਲੋ ਚਵਾਈ ਜਾਊਗੀ।
ਅੱਛਾ, ਠੀਕ ਆ,
ਬਾਕੀ ਕੱਦ ਕੁੱਦ ਚ ਵਜਨ ਵੁਜਨ ਚ ਪੂਰੀ ਹੈ ਵੈੜ।
ਠੀਕ ਆ।
ਥਾਣ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ ਵੈੜ ਤੇ।
ਇਹ ਆ ਕਿ ਜੇ ਥੋੜਾ ਟਾਈਮ ਲੈ ਜਾਊਗੀ।
ਹਾਂਜੀ, ਥੋੜੀ ਜਿਹੀ ਗਰਲੈਂਡੋ ਜੀ ਮਿਕਸ ਆ।
ਠੀਕ ਆ, ਫੈਟ ਵੀ ਚੰਗੀ ਆਈ ਜਾਊਗੀ।
ਹਾਂਜੀ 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 ਗਰਲੈਂਡੋ ਜੀ ਫੈਟ ਫੂਡ ਚੰਗੀ ਆਏਗੀ ਇਹਦੀ।
ਠੀਕ ਆ।
ਹਾਂਜੀ ਹਾਂਜੀ ਕੱਦ ਕੁੱਦ ਵੇਖ ਲਓ ਵੀਰ ਜੀ।
ਉਸ ਤਰ੍ਹਾਂ ਠੰਡੀ ਧੀਰੀ ਹੈ ਵੀ।
ਠੰਡੀ ਧੀਰੀ, ਠੰਡੀ ਧੀਰੀ, ਵੰਗਾ ਪਾ ਕੇ ਐਂ ਜੀ ਬਹਿ ਜਾਓ ਭਾਵੇਂ।
ਹਾਂਜੀ,
ਠੀਕ ਆ। ਬਾਕੀ ਥੋੜਾ ਜਿਹਾ ਸਾਡੇ ਤੋਂ ਡਰਦੀ ਆ, ਭੱਜ ਜਾਂਦੀ ਜਦੋਂ ਲੱਗ ਜਾਈਦਾ।
ਕੈਮਰੇ ਤੋਂ ਵੀਰ ਜੀ ਪਤਾ ਨਹੀਂ ਕੀ ਚੱਕਰ ਲੱਗ ਡਰ ਜਾਂਦਾ।
ਕਈ ਵਾਰੀ ਪਸ਼ੂ ਬਾਹਰ ਦੇ ਬੰਦੇ ਤੋਂ ਡਰ ਜਾਂਦਾ ਵਾ, ਘਰਾਂ 'ਚ ਪਸ਼ੂ ਆਏ ਹੁੰਦੇ ਆ ਤੇ ਉੱਥੇ ਬਗਾਨੇ ਬੰਦੇ ਘੱਟ ਗਏ ਹੁੰਦੇ ਆ।
ਹਾਂਜੀ, ਬਾਕੀ ਜਿੰਨਾ ਕਿ ਇਹਦਾ ਮੁੱਲ ਕਰ ਦੇਣਾ ਨਾ, ਇੰਨੇ ਦੇ ਤੇ ਕਿਸੇ ਨੇ ਤੋਕੜ ਵੀ ਨਹੀਂ ਦੇਣੀ।
ਅੱਛਾ, ਠੀਕ ਆ,
ਹਾਂਜੀ,
ਬਾਕੀ ਵੀ ਤੇ ਸਾਂਭਣ ਵਾਲੀ ਸਾਂਭਣ ਵਾਲੀ ਆ ਥੋੜੀ, ਪਰ ਭਰੂਗੀ ਥੱਲੇ ਚੰਗੀ।
ਸਾਂਭਣ ਵਾਲੀ ਆ, ਜਿਹੜਾ ਵੀਰ ਵੀਹ ਦਿਨ ਸਾਂਭ ਲੂਗਾ ਵੱਛੀ ਤੇ ਵਧੀਆ, ਪਰ ਤੋਕੜਾਂ ਦੇ ਭਾਈ ਆਈ ਦੇਣੀ ਆ।
ਠੀਕ ਹੈ। ਕਿੰਨੇ ਦੀ?
ਬਸ ਵੀਹਾਂ ਦਿਨਾਂ ਦੀ ਕੱਚੀ ਆ, ਵੀਹਾਂ ਦਿਨਾਂ ਦੀ ਕੱਚੀ ਦੇ ਹਿਸਾਬ ਨਾਲ ਹੀ ਦੇਣੀ।
ਕਿੰਨੇ ਦੀ?
ਮੁੱਲ ਕਰਨ ਨੂੰ ਤੇ ਵੀਰ ਜੀ ਵੱਛੀ ਤਿਆਰ ਹੋ ਕੇ ਪੈਂਤੀ ਚਾਲੀ ਵੀ ਕਰਾਉਂਦੀ, ਪੈਂਤੀ ਹਜ਼ਾਰ ਦੀ ਵਿਕਦੀ ਹੈ ਵੀਰ ਜੀ ਵੱਛੀ। ਅਸੀਂ ਐਵੇਂ ਆਖੀ ਜਾਈ ਇੰਨੇ ਦੀ ਵਿਕਦੀ, ਇੰਨੇ ਦੀ, ਉਹ ਤੇ ਅਗਲੇ ਬੰਦੇ ਨੂੰ ਵੀ ਪਤਾ ਜਿਹੜਾ ਵੀਡੀਓ ਵੇਖਣ ਦਿਆ।
ਹਾਂਜੀ ਹਾਂਜੀ
ਇਹ ਕਿਹੜੀ ਕੱਦ ਕਾਠ ਚ ਹੈ, ਕਿਹੜੀ ਵੀਰ ਜੀ ਛੋਟੀ ਹੈ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਮੁੱਲ ਕਰਨ ਨੂੰ ਤੇ ਭਾਵੇਂ ਕਰਾਈ ਜਾਓ ਪੰਜੀ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ। ਅੱਛਾ, ਅਠਾਰਾਂ ਹਜ਼ਾਰ ਦੀ।
ਮੈਨੂੰ ਪਤਾ ਕੋਈ ਦੋ ਮਹੀਨੇ ਚੋ ਕੇ ਫੇਰ ਫੁੱਲ ਰੁਪਈਏ ਵੜ ਸਕਦਾ।
ਛੋਟ ਹੋਰ ਕਰ ਦੋਗੇ ਵਿੱਚੋਂ?
ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਛੋਟ ਛਾਪਾ ਕਰਾਂਗੇ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਇੱਕ ਆ ਚੰਗੇ ਕੱਦ ਕਾਠ ਵਾਲੀ ਜੀ, ਇੱਕ
ਇਹਦਾ ਵੀਰ ਜੀ ਕੱਦ ਵੇਖ ਲਓ,
ਕੱਦ ਹੀ ਕੱਦ ਆ, ਬਾਕੀ ਇਹ ਕਿ ਥੋੜੀ ਸਾਂਭੀ ਘੱਟ ਆ ਕਿਸੇ ਨੇ ਹਨਾ, ਜਿੱਦਾਂ ਕੱਦ ਆ ਓਡੀ ਸਾਂਭੀ ਨਹੀਂ।
ਸਾਂਭੀ ਵੀਰ ਜੀ ਕਿਸੇ ਨੇ ਘਾਟਿਆ, ਪਰ ਵੀਰ ਜੀ ਜੇ ਕਿਸੇ ਨੇ ਸਾਂਭੀ ਹੁੰਦੀ ਤੇ ਸਾਨੂੰ ਵੀ ਨਹੀਂ ਮਿਲਣੀ ਜਿੰਨਾ ਅਸੀਂ ਮੁੱਲ ਕਰ ਦੇਣਾ, ਤੇ ਨਾ ਅਸੀਂ ਗਾਹਕ ਨੂੰ ਦੇਣੀ ਸੀ ਨੇ।
ਹਾਂਜੀ। ਅੱਛਾ, ਹੂੰ ਹੂੰ ਹੂੰ, ਠੀਕ ਹੈ।
ਹਾਂਜੀ ਹਾਂਜੀ ਇਹ ਵੀਰ ਜੀ ਉਹ ਆਂਦੇ ਆ ਵੀ ਉਦੋਂ ਨਾ ਫੁੱਲ ਰਾਜੀ ਸੀ ਜਦੋਂ ਆਪਾਂ ਲਿਆਂਦੀ ਸੀ, ਉਦੋਂ ਆਂਦੇ ਵੀ ਅਠਾਰਾਂ ਵੀਹ ਕਿਲੋ ਅਸੀਂ ਦੁੱਧ ਚੋਇਆ ਇਹਦੇ ਕੋਲ, ਤੇ ਥੋੜੀ ਜਿਹੀ ਯਾਰ ਕੀ ਲੱਸੀ ਆ, ਅਸੀਂ ਆਨੇ ਸੋਲਾਂ ਸਤਾਰਾਂ ਕਿਲੋ ਚਵਾਈ ਜਾਊਗੀ।
ਇਹ ਕਿੰਨੇ ਕੁ ਦੁੱਧ ਵਾਲੀ ਉਸ ਤਰ੍ਹਾਂ? ਅੱਛਾ ਅੱਛਾ,
ਤੇ ਦੁੱਧ ਤੇ ਲੈਣਾ ਵੀਰ ਜੀ ਗਾਹਕ ਨੇ ਆਪਣੀ ਸੇਵਾ ਦਾ, ਜਿੰਨੇ ਲੈਣਾ ਪਸ਼ੂ ਉਹਨੇ ਲੈਣਾ ਆਪਣੀ ਸੇਵਾ ਦਾ ਦੁੱਧ।
ਠੀਕ ਹੈ। ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਜੇ ਥੋੜੇ ਦਿਨ ਖੜਦੀ ਆ, ਕੋਈ ਸਾਂਭ ਕਰ ਸਕਦਾ ਵਾ।
ਦੇਣ ਖੜਦੀ। ਬਾਕੀ ਵੀਰ ਜੀ ਠੰਡੀ ਧੀਰੀ ਆ, ਵੇਖੋ ਲਾਏ ਪੈ ਗਈ ਆ ਵਛੀ।
ਲਾਏ ਪਈ ਆ ਤਰ੍ਹਾਂ ਤੇ ਬਾਕੀ ਹਵਾਨੇ ਤੇ ਵੀ ਨਾੜਾਂ ਨੂੜਾਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਆ।
ਹਾਂਜੀ, ਆ ਵੇਖੋ, ਆ ਵੇਖੋ। ਹਾਂਜੀ ਹਾਂਜੀ ਆ ਵੇਖੋ ਥਣ ਵੀਰ ਜੀ ਵੇਖੋ, ਐ ਉਹ ਬਰਾਬਰ ਦੇ ਥਣ ਪੂਰੇ ਇੱਕੋ ਜਿੱਡੇ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਬਾਕੀ ਵੀਰ ਜੀ ਢਿੱਲਾਂ ਢੁੱਲਾਂ ਜੇ ਬਹੁਤ ਹੈ ਚੱਡੇ 'ਚ। ਆ ਵੇਖੋ ਵੀਰ ਜੀ, ਆ ਵੇਖੋ।
ਠੀਕ ਆ। ਅਜੇ ਆ ਭਰਨਾ ਸਾਰਾ ਹਵਾਨਾ ਇਹਨੇ।
ਹਾਂਜੀ, ਆ ਵੇਖੋ,
ਮੈਂ ਸਾਰੀ ਭਰਨੀ ਹੈਗਾ, ਹਜੇ ਤਾਂ
ਹਾਂਜੀ ਬਣਨੀ ਵੀਰ ਜੀ।
ਤੋਰ ਦੋ,
ਲਾਏ ਪਈ ਆ ਦੋ ਤਿੰਨਾਂ ਦਿਨਾਂ ਜੀ। ਹਾਂ
ਅਜੇ ਕੋਈ ਦਿਨ ਲੈ ਜੂਗੀ।
ਵੀ
ਬਾਕੀ ਵੀਰ ਜੀ ਆਹ ਵੇਖੋ, ਫੇਸ ਕੁਆਲਿਟੀ ਜਿਹੜੀ ਆ ਵਛੀਆਂ ਵਾਲੀ ਆ ਵੈੜ ਦੀ, ਆ ਵੇਖੋ।
ਪੂਰੇ ਵੱਡੇ ਕੱਦ ਕਾਠ। ਠੀਕ ਆ,
ਹਾਂਜੀ ਹਾਂਜੀ ਬਸ ਇਹੋ ਵੀ ਕਿਸੇ ਵੀਰ ਨੇ ਸਾਂਭੀ ਨਹੀਂ ਹੈ, ਜਾਤ ਬਰੀਡ ਚ ਫੋਲਿਆ ਵੈੜ।
ਇਹ
ਸਾਂਭੀ ਘੱਟ ਗਈ।
ਬਾਕੀ ਇਹ ਨਹੀਂ ਵੀ ਬੁੱਢੜ ਆ।
ਵੀ ਇਹ ਵੀ ਨਾ ਕੋਈ ਆਖੇ ਭੈਣ ਭਰਾ, ਸਿਰਫ ਸਾਂਭੀ ਨਹੀਂ ਗਏ ਨੇ।
ਆਹ ਵੇਖੋ ਦੰਦ ਦੁੰਦ ਵੇਖੋ, ਬਸ ਕਿਸੇ ਨੇ ਵੀਰ ਜੀ ਸਾਂਭੀ ਨਹੀਂ ਆ।
ਮੈਂ ਕਲੀਆਂ ਵਰਗਾ ਥਣ ਚੱਟੇ ਆ,
ਦੰਦ ਤੇ ਪੂਰਾ ਜਿਸ ਤਰ੍ਹਾਂ ਬੁਰਸ਼ ਕਰਕੇ ਖਿਡਾਰੀ ਹੁੰਦੀ ਜੀ।
ਹਾਂਜੀ ਹਾਂਜੀ
ਸਿਰਫ ਸਾਂਭੀ ਨਹੀਂ ਹੈ। ਚੌਕਰ ਦੇ ਦੋ ਤੋੜੇ ਖਾ ਗਈ, ਕੋਈ ਤੇਲ ਘਿਓ ਪੀ ਗਈ ਤੇ ਚਲੋ ਭੈਣ ਭਰਾ ਚੋਈ ਜਾਊਗਾ ਪੱਧਰੀ ਸੇਵਾ ਤੇ।
ਠੀਕ ਹੈ ਜੀ।
ਲੈ ਵੀਰ ਜੀ,
ਬਾਕੀ ਵੀਰ ਜੀ ਹਾਈਟ ਹਾਈਟ ਵੇਖ ਲਓ। ਹਾਂਜੀ ਹਾਂਜੀ।
ਚੰਗੇ ਕੱਦ ਕਾਠ ਆ ਵੀਰ ਜੀ, ਇਹਨਾਂ ਦੇ ਬਰਾਬਰ ਹੀ ਕੱਦ ਆਉਂਦੇ ਆ ਇਹਦਾ।
ਬਾਕੀ ਵੀਰ ਜੀ ਹੁਣ ਵੀ ਨਹੀਂ ਪੰਦਰਾਂ ਸੋਲਾਂ ਕਿਲੋ ਤੋਂ ਮਰਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਮੁੱਲ ਜਾਇਜ਼ ਹੀ ਕਰ ਦੇਣਾ ਫਿਰ।
ਬਾਕੀ ਜਾਤ ਬਰੀਡ ਚ ਆ, ਇਹਦਾ ਵੀ ਜਾਇਜ਼ ਹੀ ਕਰਦੀ ਹੈ।
ਠੀਕ ਆ। ਇਹ ਕਿੰਨੇ ਦੀ ਦੇ ਦਈਏ?
ਉਹਨਾਂ ਦੇ ਵੀਰ ਜੀ ਪਿਛਲੇ ਸੂਏ ਲੈਂਦੀ ਜੇ ਪਝੱਤਰ ਹਜ਼ਾਰ ਰੁਪਏ ਦੀ, ਪਝੱਤਰ ਦੀ ਲਈ ਸੀ ਉੱਥੋਂ ਤੇ ਕਿਰਾਇਆ ਪਿਆ ਉਹਨਾਂ ਨੂੰ।
ਅੱਛਾ। ਅੱਛਾ।
ਉਹ ਆਂਦੇ ਆ ਆਪਾਂ ਕਿਹੜੀ ਨਾਲ ਗਏ ਹਾਂ।
ਹਾਂਜੀ।
ਹਾਂਜੀ, ਤੇ ਹੁਣ ਵੀਰ ਜੀ ਜਾਇਜ਼ ਹੀ ਦੇ ਦਾਂਗੇ।
ਕਿੰਨੇ ਦੀ?
ਤੁਹਾਨੂੰ ਪਤਾ ਰਾਜੀ ਹੁੰਦੀ ਹੈਗੀ ਸੀ ਵਸ਼ੀ ਰੰਗ ਬਾਜ ਆ।
ਠੀਕ ਆ।
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਕਰੀ ਜਾਈਏ ਪੰਤਾਲੀ ਹਜ਼ਾਰ ਰੁਪਈਆ, ਚਾਲੀ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ। ਵਿੱਚ ਹੋਰ ਕਰ ਦੋਗੇ ਮਨ?
ਦੋ ਹਜ਼ਾਰ ਰੁਪਈਆ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਠੀਕ ਆ।
ਅਠੱਤੀ ਚੋਂ ਵੀ ਕੋਈ ਨਹੀਂ ਮਾਨਤਾਨ ਕਰਦਾ, ਫੋਨ ਲਾਵੇ ਕੋਈ।
ਅੱਛਾ।
ਬਾਕੀ ਤੁਹਾਨੂੰ ਵੀ ਪਤਾ ਵੀ ਇਹੋ ਜਿਹੀਆਂ ਵੈੜਾਂ ਦਾ ਕਿੰਨਾ ਕਿੰਨਾ ਮੁੱਲ ਬਾਹਰ ਹੁੰਦਿਆ।
ਠੀਕ ਆ, ਖਾਲੀ ਨਹੀਂ ਮੋੜਨਾ ਕਿ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਹਾਂਜੀ ਹਾਂਜੀ। ਖਾਲੀ ਨਹੀਂ ਕਿਸੇ ਨੂੰ ਮੋੜਨਾ, ਫੋਨ ਇੱਕ ਰਾਂ ਲਾਵੇ ਮੌਕੇ ਤੇ ਮਾਨਤਾਨ।
ਸੌਦਾ ਪਤਾ ਨਹੀਂ ਅੱਜ ਕਿੱਥੇ ਕਰ ਦੇਣਾ ਵਾ।
ਪਰ ਵੀਰ ਜੀ ਮਾਲ ਵੇਚਦੇ ਵੇਖ ਲਓ ਵੀ ਅਸੀਂ ਥੋੜੀ ਕਮਾਈ ਲੈਂਦੇ, ਸਾਰੇ ਭੈਣ
ਹਾਂਜੀ ਹਾਂਜੀ। ਥੋੜੀ ਕਮਾਈ
ਠੀਕ
ਭਰਾ ਮਾਲ ਵੇਚਦੇ ਆ, ਠੀਕ ਆ ਕਿ
ਲਈਦੀ ਆ। ਹਾਂਜੀ।
ਠੀਕ ਹੈ।
ਨਹੀਂ ਗੱਲ? ਸਭ ਤੋਂ ਸਸਤੀ ਹੱਟੀ ਇਹੋ ਹੀ ਆ।
ਠੀਕ ਆ।
ਠੀਕ ਆ, ਮਾਲ ਵੇਚਦੇ ਸਾਰੇ ਭੈਣ ਭਰਾ, ਸਭ ਤੋਂ ਸਸਤੀ ਹੱਟੀ ਇਹੋ ਹੀ ਆ, ਠੀਕ ਆ ਕਿ ਨਹੀਂ ਗੱਲ?
ਠੀਕ ਆ। ਠੀਕ ਆ। ਤੇ
ਬਾਕੀ ਆਹ ਵੇਖ ਲਓ ਵੀਰ ਜੀ ਜਰਸੀ ਖੜੀ ਕ੍ਰੋਸ ਜੀ ਜਰਸੀ ਠੰਡੀ।
ਠੀਕ ਹੈ, ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਵੀਰ ਜੀ ਇਹ ਆਈ ਆ ਕੱਲ ਦੀ। ਆਹ ਵੇਖ ਲਓ, ਆਹ ਮਾੜਾ ਜਿਹਾ ਮਾਰਿਓ ਕੈਮਰਾ, ਵੱਖੀਆਂ ਇਹਦੀਆਂ ਪੂਰੀਆਂ ਵਿੱਚ ਵੜੀਆਂ ਜੀ।
ਹਾਂਜੀ।
ਇਹ ਨਹੀਂ ਜੇ ਲਾਉਣ ਦੀ ਜੀ, ਆਪਾਂ ਸਿੱਧੀ ਗੱਲ ਵੀਡੀਓ ਜਿਹੜੀ ਗੱਲ ਦੱਸਣੀ ਦੱਸ ਦੇਣੀ ਆ।
ਠੀਕ ਹੈ। ਹਾਂਜੀ।
ਹਾਂਜੀ, ਇਹ ਇਹਨੇ ਕੱਲ ਦਾ ਲਾਇਆ ਪੱਠਿਆਂ ਨੂੰ ਨਹੀਂ ਜੇ ਲਾਇਆ ਮੂੰਹ, ਮਾਰਦੀ ਆ ਦੋ ਕੁ ਬੁਰਕੀਆਂ ਫੇਰ ਡਿੰਗਣ ਲੱਗ ਪੈਂਦੀ, ਰਾਤ ਡਿੰਗਦੀ ਰਹੀ ਸਾਰੀ ਰਾਤ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ, ਤੇ ਦੁੱਧ ਵੀਰ ਜੀ ਆਪਾਂ ਲਿਆਂਦਾ ਇਹਦੇ ਕੋਲ ਨੌ ਕਿਲੋ ਚੋਗੇ, ਹੁਣ ਪਰ ਆਪਾਂ ਦੇਣਾ ਵਾ ਛੇ ਕਿਲੋ ਦੁੱਧ ਕਰਕੇ, ਛੇ ਦਾ ਵੀ ਕੋਈ ਸਾਢੇ ਪੰਜ ਲਾਵੇ।
ਠੀਕ ਆ। ਅੱਛਾ।
ਪਤਾ ਕਿਉਂ ਦੁੱਧ ਨੌ ਕਿਲੋ ਹੋਊਗਾ?
ਠੀਕ ਆ।
ਕਿਉਂ ਵੀ ਤੁਹਾਨੂੰ ਪਤਾ ਫਰਕ ਥੋੜਾ ਬਹੁਤਾ ਵਾਜੇ ਤੇ ਬਾਅਦ 'ਚ ਵੀਰ ਭਰਾ ਚੱਲ ਪੱਕੇ ਗਾਹਕ ਆਪਣੇ ਲੱਗੇ ਆ, ਬਾਅਦ 'ਚ ਪਤਾ ਗੱਲ ਆ ਬੁਰਾ ਲੱਗਦਾ ਬੰਦਾ।
ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਖੋਲੋ, ਤੋਰ ਦਈਏ ਫਿਰ।
ਮੰਨ ਲਓ ਇਹ ਡਿੰਗ ਡਿੰਗ ਕੇ ਰਾਤ ਦੀ ਡਿੰਗਦੀ ਰਹੀ, ਘਟਾ ਜੇ ਦੁੱਧ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਨੇ ਜ਼ਬਾਨ ਹੀ ਨਹੀਂ
ਚਿਹਰਾ ਦੇਖ ਸਕਦੇ
ਬਾਕੀ ਵੀਰ ਜੀ ਚਿਹਰਾ ਚੂਰਾ ਬੜਾ
ਪਾਈ ਮੂੰਹ 'ਚ।
ਪੂਰਾ ਜਰਸੀ ਜਰਸੀਆਂ ਵਾਲਾ ਚਿਹਰਾ ਜਿਹੜਾ ਇਹਦਾ।
ਵਾ। ਹਾਂਜੀ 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 ਹਾਂਜੀ।
ਠੀਕ ਹੈ ਜੀ। ਬਾਕੀ ਚਾਲ ਇਹਦੀ ਵੀ ਥੋੜੀ ਤੇਜ਼ ਹੀ ਆ,
ਨਹੀਂ ਨਹੀਂ, ਠੰਡੀ ਬੜੀ ਉਦਾਂ ਹੀ ਨਹੀਂ ਘਰੋਂ ਹੀ ਬਾਹਰ
ਥੋੜਾ ਡਰ ਜਾਂਦੀਆਂ ਵਾ। ਲੈ ਜੀ, ਹੈਗੀ ਜਰਸੀ ਆ ਜਿਹੜੀ, ਫੈਟ ਫੁੱਟ ਚੰਗੀ ਆਈ।
ਬਾਕੀ ਵੀਰ ਜੀ ਇੱਕ ਅੱਧੇ ਦਿਨ ਚ ਜੀ ਲਾ ਜੂਗੀ।
ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਫਿਰ।
ਦੁੱਧ ਦਾ ਵੇਖੋ, ਕੰਨ ਵੇਖੋ ਕਿਹੜੇ ਕਿੱਡਾ ਗੋਲ ਜੇ ਦਾ, ਵੇਖੋ ਫੇਸ ਫੂਸ ਵੇਖੋ,
ਠੀਕ ਹੈ ਜੀ।
ਆਦੇ ਬਾਅਦ ਦੋ
ਚਿਹਰਾ ਵੇਖੋ ਕਿੱਡਾ।
ਚਲੋ ਲੈ ਆਓ।
ਹਾਂਜੀ, ਬੇਲ ਬੂਲ ਬਹੁਤ ਜੀ। ਬਾਕੀ ਇਹ ਨਹੀਂ ਲੱਤਾਂ ਮਾਰਦੀ ਠੰਡੀ ਧੀਰੀ ਆਂਦੀ, ਤੁਹਾਨੂੰ ਧਾਰਾਂ ਮਰਵਾ ਕੇ ਧਾਰਾਂ ਮਰਵਾ ਕੇ ਵਿਖਾਉਂਦੇ ਆ।
ਠੰਡੀ ਤੇਰੇ ਠੰਡੀ ਤੇਰੀ ਆਂਦੀ ਰਾੜੇ ਸੁੱਟ ਲਓ ਭਾਵੇਂ ਰਸਾ ਪਾ ਲਓ
ਹਾਂਜੀ,
ਧਾਰਾ ਮਰਵਾ ਦੇ।
ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਐਂ ਜੀ, ਐਂ ਜੀ, ਆਹ ਵੇਖੋ, ਆਹ ਵੇਖੋ ਵੀਰ ਜੀ, ਹਾਂਜੀ ਐਂ ਜੀ, ਰੜੇ ਮਧਾਣੀ ਵੇਖੋ,
ਠੀਕ ਆ, ਠੀਕ ਹੈ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ।
ਚਵਾਰ ਥੱਲੇ ਮੈਟ ਪਾੜਨ ਤੱਕ ਜਾਂਦਾ ਤੇ
ਚੋਣ ਬੜੀ ਲੱਗੀ।
ਵੇਖਿਓ ਕਿਤੇ ਮੈਟ ਨਾ ਪਾੜ ਦਿਓ ਫਿਰ।
ਮੈਟ ਮੈਟ ਵਾਕਿਆ ਘਰਾਂ ਹੀ ਹੌਲੀ ਹੌਲੀ ਮਾਰ ਦਿੰਦੇ ਆ, ਮੈਟ ਕਿਉਂ ਪਾੜਨਾ ਆਪਾਂ।
ਠੀਕ ਠੀਕ, ਬਾਲਟੀ ਫਿਰ ਮਜ਼ਬੂਤ ਹੀ ਲਿਆਉਣੀ ਪੈਣੀ ਹੈ, ਨਹੀਂ ਤੇ ਬਾਲਟੀ ਜੀ ਨਾ ਛੇਕ ਕਰ ਦੇ ਕਿਤੇ।
ਹਾਂਜੀ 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 ਹਾਂਜੀ
ਤੇ ਕਿੰਨੇ ਦੀ ਦੇ ਦੇਣੀ ਫਿਰ ਇਹ?
ਇਹ ਵੀ ਜਾਇਜ਼ ਦੇ ਦਈਏ।
ਕਿੰਨੇ ਦੀ?
ਇਹ ਵੀ ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਪੰਜੀ ਪੰਜੀ ਹਜ਼ਾਰ ਰੁਪਇਆ ਕਰੀ ਜਾਈਏ ਵੀਰ ਜੀ।
ਅੱਛਾ,
ਬੱਚਾ ਮਰੇ ਨੂੰ ਨਾ ਇਹ- ਇਹਨੂੰ ਹੋਇਆ ਥੋੜੇ ਦਿਨ, ਉਹਨਾਂ ਦੱਸਿਆ, ਆਪਾਂ ਕਿਹੜਾ ਵੇਖਿਆ ਬੱਚਾ ਆਪਾਂ, ਪਰ ਤੋਕੜ ਕਰਕੇ ਦੇਣੀ ਗਾਹਕ ਨੂੰ, ਅਗਲੇ ਦੀ ਮਰਜ਼ੀ ਖੜੇ ਜਾਂ ਨਾ ਖੜੇ।
ਹਾਂਜੀ, ਠੀਕ ਆ, ਠੀਕ ਆ,
ਹਾਂਜੀ, ਅਗਲਾ ਸੋਚ ਸਮਝ ਕੇ ਆਪਣੀ ਖੜੇ।
ਹਾਂਜੀ,
ਆਪਾਂ ਇਹ ਵੀ ਵੀਡੀਓ ਹੀ ਦੱਸਤਾ ਜੇ ਵੀ ਇਹ ਡਿੰਗਣ ਦੀ ਜੇ ਰਾਤ ਦੀ, ਇਹਨੇ ਜੀ ਨਹੀਂ ਲਾਇਆ, ਇਹ ਵੀ ਦੂ ਇੱਕ ਅੱਧੇ ਦਿਨ ਚ ਜੀ ਲਾ ਜੂਗੀ।
ਠੀਕ ਹੈ। ਕਿੰਨੇ ਦੀ ਦੇ ਦਈਏ? ਬਿਲਕੁਲ ਯੈਸ ਨੋ ਹੀ।
ਜੈਸ ਨੂੰ ਹੀ ਦੇ ਦਈਏ, ਚੌਦਾਂ ਹਜ਼ਾਰ ਦੀ ਦੇ ਦਿੰਨੇ, ਚੌਦਾਂ ਹਜ਼ਾਰ ਦੀ ਦੇ ਦਈਏ।
ਅੱਛਾ, ਚੌਦਾਂ ਹਜ਼ਾਰ ਦੀ, ਵਿੱਚ ਹੋਰ ਥੋੜੀ ਬਹੁਤੀ ਛੋਟ ਹੋ ਜੂਗੀ।
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਤਿੰਨ ਗੱਬਣਾ ਵੀ ਇੱਥੇ ਆ ਕੇ ਆਪਣੇ ਪਾਸ ਕਰਕੇ ਵੇਖ ਕੇ ਖੜੋ ਤੇ ਇੱਕੋ ਸੂਈ ਆ, ਉਹਦੀ ਚਵਾਈ ਕਰਕੇ ਖੜੋ।
ਬਾਕੀ ਭੈਣ ਭਰਾ ਸਲਾਹ ਥੋੜੀ ਜਿਹੀ ਕਰ ਲਿਆ ਕਰੇ ਘਰ ਤੇ ਫੇਰ ਫੋਨ ਕਰਿਆ ਕਰੇ, ਫੇਰ ਆਪਣੀ ਐ ਸਾਈ ਸੂਈ ਐ ਕਰਕੇ ਟਿਪ ਟਾਪ ਤੇ ਫੇਰ ਗੱਲ ਕਰਿਆ ਕਰੇ ਸਾਡੇ।
ਠੀਕ ਹੈ ਜੀ।
ਠੀਕ ਆ, ਕਈ ਭੈਣ ਭਰਾ ਭਾਪੇ ਨੂੰ ਪੁੱਛਦੇ, ਬੀਬੀ ਨੂੰ ਪੁੱਛਦੇ ਆ, ਫਿਰ ਬੁਰਾ ਜਿਹਾ ਲੱਗਦਾ ਬੰਦਾ।
ਅੱਛਾ, ਠੀਕ ਹੈ,
ਸਲਾਹ ਕਰ ਲਿਆ ਅਗਲੇ ਨੂੰ ਵਿਖਾ ਲਏ, ਪਾਪਾ ਅਸੀਂ ਆਹ ਗਾਂ ਲੈਣ ਲੱਗੇ, ਠੀਕ ਹੈ, ਚੰਗੀ ਆ ਕਿ ਮਾੜੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਕਿ ਨਹੀਂ ਗੱਲ? ਹਾਂਜੀ ਹਾਂਜੀ।